ਪਠਾਨਕੋਟ ਵਿੱਚ ਜ਼ਿਲ੍ਹਾ ਪੱਧਰੀ ਖੇਡਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ ਤੇ ਦੱਸ ਦਈਏ, ਪਿਛਲੇ ਦੋ ਦਿਨਾਂ ਤੋਂ ਮਹਾਬਲੀ ਅਖਾੜਾ ਚੱਕੀ ਬੈਂਕ ਵਿਖੇ ਕੁਸ਼ਤੀ ਮੁਕਾਬਲੇ ਕਰਵਾਏ ਜਾ ਰਹੇ ਨੇ। ਤੇ ਅੱਜ ਦੂਸਰੇ ਦਿਨ ਦੇ ਮੁਕਾਬਲਿਆਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਹਨਾਂ ਵਿੱਚ ਮੁੱਖ ਮਹਿਮਾਨ ਵਜੋਂ ਪ੍ਰਸਿੱਧ ਸਮਾਜ ਸੇਵੀ ਸ਼ਾਮ ਮਹਾਜਨ ਤੇ ਵਾਰਡ ਨੰਬਰ ਚੌਂਤੀ ਦੇ ਕਾਰਪੋਰੇਟਰ ਗਣੇਸ਼ ਵਿੱਕੀ ਔਰ ਸੰਜੂ ਮਹਾਜਨ ਮੌਜੂਦ ਰਹੇ, ਜਿਨ੍ਹਾਂ ਨੇ ਜ਼ਿਲ੍ਹਾ ਪੱਧਰੀ ਹੋ ਰਹੇ ਇਸ ਖੇਡ ਮੁਕਾਬਲੇ ਦੀ ਸ਼ਲਾਘਾ ਵੀ ਕੀਤੀ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀਆਂ ਖੇਡਾਂ ਦੇ ਨਾਲ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ ਹੈ ਅਤੇ ਉਹਨਾਂ ਬੱਚਿਆਂ ਨੂੰ ਵੀ ਅਪੀਲ ਕੀਤੀ ਹੈ ਜੋ ਨਸ਼ਿਆਂ ਦੀ ਰਾਹ ਤੇ ਅ, ਚੱਲ ਰਹੇ ਨੇ। ਉਹਨਾਂ ਨੇ ਕਿਹਾ ਕਿ ਨਸ਼ੇ ਛੱਡ ਕੇ ਖੇਡਾਂ ਵੱਲ ਧਿਆਨ ਦੇਣ ਤਾਂ ਕਿ ਦੇਸ਼ ਦੀ ਤਰੱਕੀ ਕੀਤੀ ਜਾ ਸਕੇ।
ਅੱਜ ਮਹਾਬਲੀ ਅਖਾੜਾ ਅ- ਅਖਾੜਾ ਤੋਂ ਦੀਪੂ ਜੀ ਤੇ ਗਣੇਸ਼ ਵਿੱਕੀ ਨੇ ਬੁਲਾਇਆ। ਇਹ ਤਿੰਨ ਦਿਨ ਦਾ ਟੂਰਨਾਮੈਂਟ ਸੀ, ਮੈਨੂੰ ਮੁੱਖ ਮਹਿਮਾਨ ਦੇ ਨਾਤੇ ਬੁਲਾਇਆ ਗਿਆ ਇਹਨਾਂ ਨੇ। ਪਰ ਤਿੰਨ ਦਿਨ ਦਾ ਜਿਹੜਾ ਅਖਾੜਾ ਦੇਖਿਆ, ਅੰਡਰ ਚੌਦਾਂ, ਸਤਾਰਾਂ, ਉੱਨੀ, ਚਲੋ ਲੋਕੀ ਨਸ਼ਿਆਂ ਤੋਂ ਵਿਰੁੱਧ ਹੋ ਕੇ ਕਾਫੀ ਜਨਤਾ ਸੈਂਕੜੇ ਦੇ ਤਾਦਾਦ ਵਿੱਚ ਲੋਕ ਇੱਥੇ ਅਖਾੜੇ 'ਚ ਕੁਸ਼ਤੀਆਂ, ਕੁੜੀਆਂ ਵੀ ਤੇ ਮੁੰਡੇ ਵੀ, ਭਲਵਾਨ ਬੜੇ ਬੜੇ ਵਧੀਆ ਜ਼ੋਰ ਅਜ਼ਮਾਇਸ਼ ਕਰ ਰਹੇ ਨੇ। ਔਰ ਮੈਂ ਸ਼ਹਿਰਦਾਰਾਂ ਨੂੰ ਇਹ ਸੁਝਾਅ ਦੇਣਾ ਚਾਹੁੰਦਾ ਕਿ ਇੱਕ ਇੱਕ ਵਾਰੀ ਜ਼ਰੂਰ ਆਪਣੀ ਸੰਸਥਾਵਾਂ ਨਾਲ ਅਖਾੜੇ ਦੀ ਵਿਜ਼ਿਟ ਕਰਨ ਔਰ ਇਹਨਾਂ ਨੂੰ ਮਾਰਗਦਰਸ਼ਨ ਆਪਣਾ ਦੇਣ, ਉਹਨਾਂ ਦੀ ਜੋ ਹੋ ਸਕੇ ਕਰਨ, ਤੇ ਉਹ ਵੀ ਦੀਪੂ ਜੀ ਨੂੰ ਚਲੋ ਹੌਸਲਾ ਵਧਾਈ ਹੋਏਗੀ ਕਿ ਸ਼ਹਿਰ ਨਸ਼ਿਆਂ ਦੇ ਵਿਰੁੱਧ ਜਾ ਕੇ ਇਹੋ ਜਿਹੇ ਨਾਮੀ ਗ੍ਰਾਮੀ ਪਹਿਲਵਾਨ ਜਿਹੜੇ ਇਸ ਅਖਾੜੇ ਤੋਂ ਨਿਕਲਣਗੇ ਤੇ ਪਠਾਨਕੋਟ ਦਾ ਨਾਂ ਰੋਸ਼ਨ ਕਰਨਗੇ। ਜੈ ਹਿੰਦ, ਜੈ ਭਾਰਤ।
ਮੈਂ ਦੀਪੂ ਪਹਿਲਵਾਨ, ਮਹਾਬਲੀ ਅਖਾੜੇ ਦੇ ਸੰਚਾਲਕ, ਉਹਨਾਂ ਦਾ ਬਹੁਤ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਦੇ ਉਪਰਾਲੇ ਹੇਠ ਇਹ ਪੰਜਾਬ ਸਟੇਟ ਦੀਆਂ ਜਿਹੜੀਆਂ ਗੇਮਾਂ ਹੋ ਰਹੀਆਂ ਨੇ। ਇਹ ਇਹਨਾਂ ਲਈ ਔਰ ਇਹਨਾਂ ਦੇ ਅਖਾੜੇ ਲਈ ਇੱਕ ਬੜੀ ਮਾਣ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਇਹਨਾਂ ਦਾ ਅਖਾੜਾ ਚੁਣਿਆ ਕੁਸ਼ਤੀਆਂ ਦੇ ਲਈ, ਅੰਡਰ ਪੰਦਰਾਂ, ਸਤਾਰਾਂ ਐਂਡ ਉੱਨੀ। ਔਰ ਮੈਂ ਅੱਜ ਆ ਕੇ ਇੱਥੇ ਐਜ਼ ਏ ਗੈਸਟ, ਗੈਸਟ ਮੈਂ ਨਹੀਂ ਹੈਗਾ ਕਿਉਂਕਿ ਮੈਂ ਘਰ ਦਾ ਹੀ ਬੰਦਾ, ਤੇ ਦੀਪੂ ਜੀ ਦਾ ਮਾਨ ਸਨਮਾਨ ਦੇ ਕਰ- ਕਰਕੇ ਮੈਂ ਇੱਥੇ ਆਇਆ। ਮੈਂ ਦੇਖਿਆ ਕਿ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ। ਸਾਰੇ ਯੁਵਾ ਸਾਥੀਆਂ ਨੂੰ ਅਪੀਲ ਹੈ ਕਿ ਜਿਹੜੇ ਬੱਚੇ ਇਸ ਲਈ ਯੁਵਾ ਏਜ 'ਚ ਹੈ, ਉਹ ਇਹਨਾਂ ਦੇ ਆ ਕੇ ਜੁੜਨ ਔਰ ਨਸ਼ਿਆਂ ਤੋਂ ਦੂਰ ਰਹਿਣ। ਨਸ਼ਿਆਂ ਤੋਂ ਦੂਰ ਰਹਿਣ ਲਈ ਦੀਪੂ ਜੀ ਦਾ ਅਖਾੜਾ ਸਾਡੇ ਲਾ- ਆਸ-ਪਾਸ ਲਈ ਬਹੁਤ ਵਰਦਾਨ ਸਾਬਿਤ ਹੋ ਰਿਹਾ ਹੈ। ਔਰ ਇਸ ਲਈ ਮੈਂ ਪੰਜਾਬ ਸਰਕਾਰ ਦੇ ਜਿਹੜੇ ਸੰਚਾਲਕ ਨੇ, ਸੈਕਟਰੀ ਨੇ, ਖੇਲ ਦੇ ਜਿਹੜੇ ਇੱਥੇ ਪਠਾਨਕੋਟ ਦੇਖਦੇ ਨੇ, ਉਹਨਾਂ ਸਾਰਾ ਧੰਨਵਾਦ ਕਰਦਾ ਕਿ ਉਹਨਾਂ ਦੀਪੂ ਦੀਪੂ ਪਹਿਲਵਾਨ ਦੇ ਮਹਾਬਲੀ ਅਖਾੜੇ ਨੂੰ ਚੁਣਿਆ ਹੈ। ਔਰ ਇਸ ਵਿੱਚ ਜਿਹੜੇ ਫਸਟ, ਸੈਕਿੰਡ, ਥਰਡ ਆਣਗੇ, ਉਹਨਾਂ ਲਈ ਵੀ ਇੱਕ ਗਰਵ ਦੀ ਬਾਤ ਹੈ ਕਿ ਉਹ ਅੱਗੇ ਪੰਜਾਬ ਖੇਡਣਗੇ, ਪੰਜਾਬ ਜਿੱਤਣਗੇ ਤੇ ਅੱਗੇ ਸਟੇਟ ਖੇਡਣਗੇ, ਜੋ ਕਿ ਉਹਨਾਂ ਨੂੰ ਆਉਣ ਵਾਲੇ ਭਵਿੱਖ ਲਈ ਬਹੁਤ ਅੱਛਾ ਹੈ। ਇਸ ਲਈ ਮੈਂ ਤਹਿ ਦਿਲ ਦੀ ਗਹਿਰਾਈਆਂ ਤੋਂ ਪੂਰੀ ਸੰਸਥਾ ਦਾ, ਪੂਰੇ ਪੰਜਾਬ ਸਰਕਾਰ ਦੀ ਖੇਡ ਮੰਤਰੀ ਦਾ, ਖੇਡ ਸੰਸਥਾ ਪਠਾਨਕੋਟ ਦਾ ਧੰਨਵਾਦ ਕਰਦਾ ਹਾਂ।
ਮਹਾਬਲੀ ਅਖਾੜਾ ਕੱਚੇ ਕੁਆਟਰ ਦੇ ਵਿੱਚ ਜਿਹੜੇ ਦੀਪੂ ਪਹਿਲਵਾਨ ਜੀ ਚਲਾ ਰਹੇ ਨੇ, ਔਰ ਤਿੰਨ ਦਿਨ ਦਾ ਜਿਹੜਾ ਕੰਪੀਟੀਸ਼ਨ, ਡਿਸਟ੍ਰਿਕਟ ਚੈਂਪੀਅਨਸ਼ਿਪ ਜਿਹੜੀ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਰੱਖੀ ਗਈ ਹੈ, ਜਿਹਦੇ ਵਿੱਚ ਅੰਡਰ ਚੌਦਾਂ, ਅੰਡਰ ਸਤਾਰਾਂ ਔਰ ਅੰਡਰ ਉੱਨੀ ਦਾ ਜਿਹੜਾ ਕੰਪੀਟੀਸ਼ਨ ਹੈ ਤਿੰਨ ਦਿਨ ਦਾ ਕਰਵਾਇਆ ਗਿਆ ਹੈ। ਔਰ ਇਸ ਦੇ ਵਿੱਚ ਲਗਭਗ ਰੋਜ਼ ਸੌ ਸੌ ਬੱਚੇ ਨੇ ਪਾਰਟਿਸਿਪੇਟ ਕੀਤਾ ਔਰ ਡਿਸਟ੍ਰਿਕਟ ਦੇ ਹਰ ਸਕੂਲ ਦਾ ਬੱਚਾ ਇੱਥੇ ਆਇਆ ਹੈ। ਔਰ ਡੇਲੀ ਜਿਹੜੇ ਫਸਟ, ਸੈਕਿੰਡ ਔਰ ਥਰਡ ਆਉਂਦੇ ਨੇ ਬੱਚੇ, ਉਹਨਾਂ ਨੂੰ ਮੈਡਲਸ ਔਰ ਸਰਟੀਫਿਕੇਟ ਨਾਲ ਸਨਮਾਨਿਤ ਕੀਤਾ ਜਾ ਰਿਹਾ। ਔਰ ਜਿਹੜੇ ਫਸਟ ਬੱਚੇ ਆ ਰਹੇ ਨੇ, ਉਹ ਅੱਗੇ ਪਠਾਨਕੋਟ ਵੱਲੋਂ ਪੰਜਾਬ ਲਈ ਖੇਡਣ ਜਾਣਗੇ। ਉਹਨਾਂ ਨੂੰ ਵਿਸ਼ਿਜ਼ ਹੈ, ਜਿਹੜੇ ਜਿਹੜੇ ਬੱਚੇ ਫਸਟ ਆ ਰਹੇ ਨੇ, ਕਿ ਪੰਜਾਬ ਦੇ ਵਿੱਚ ਮੈਡਲ ਲਿਆ ਕੇ ਸਾਡੇ ਪਠਾਨਕੋਟ, ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕਰਨ। ਔਰ ਦੀਪੂ ਪਾਲ ਪਹਿਲਵਾਨ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਇਹ ਜੇ ਦੰਗਲ ਔਰ ਅਕੈਡਮੀ ਚਲਾ ਰਹੇ ਨੇ, ਜਿਹਦੇ ਵਿੱਚ ਲੜਕੀਆਂ ਵੀ ਬਹੁਤ ਸਾਰਾ ਇੱਥੇ ਪਾਰਟਿਸਿਪੇਟ ਕਰਦੀਆਂ ਨੇ। ਇਹਨਾਂ ਦੀ ਆਪਣੀ ਬੇਟੀ ਜਿਹੜੀ ਹੈ ਹਿੰਦੁਸਤਾਨ ਦੇ ਵਿੱਚ ਥਰਡ ਆਈ ਹੈ, ਜਿਸ ਨੇ ਸਾਡੇ ਪੰਜਾਬ ਦਾ ਔਰ ਪਠਾਨਕੋਟ ਦਾ ਨਾਮ ਰੋਸ਼ਨ ਕੀਤਾ ਹੈ। ਅਸੀਂ ਸਾਰੇ ਬੱਚਿਆਂ ਨੂੰ ਇਸੇ ਤਰ੍ਹਾਂ ਵਿਸ਼ੇਸ਼ ਦਿੰਦੇ ਹਾਂ। Thank you, ਧੰਨਵਾਦ।